ਸਤਿ ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਾਂ ਬਣਾ ਰਹੇ ਸੀ ਜੀ ਆਲੂ ਸ਼ਿਮਲਾ ਦੀ ਸਬਜ਼ੀ। ਤੇ ਬਸ ਜੀ ਬਾਹਰ ਤਾਂ ਕੋਈ ਕੰਮ ਹੁੰਦੇ ਨਹੀਂ ਜੀ ਮੀਂਹ ਕਰਕੇ। ਤੇ ਬਸ ਅੱਜ ਮਸ਼ੀਨ 'ਚ ਆਪਾਂ ਪਾਤੇ ਕੱਪੜੇ, ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀ। ਤੇ ਹੁਣ ਨਾ ਮੀਂਹ ਥੋੜ੍ਹਾ ਜਿਹਾ ਘਟਿਆ, ਇਸ ਕਰਕੇ ਆਪਾਂ ਕੱਪੜੇ ਪਾਤੇ ਜੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਤੇ ਬੇਘਰ ਹੋ ਗਏ ਜੀ ਹਨਾ ਲੋਕ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਪਰਮਾਤਮਾ ਸੱਚੇ ਪਾਤਸ਼ਾਹ ਜਲਦੀ ਜਲਦੀ ਠੀਕ ਕਰ ਦੇ। ਤੇ ਚਲੋ ਜੀ, ਆਪਣੀ ਅਰਦਾਸ ਬੇਨਤੀ ਹੈ ਜੀ। ਤੇ ਫਸਲਾਂ ਵੀ ਬਹੁਤ ਜ਼ਿਆਦਾ ਖਰਾਬ ਹੋਈਆਂ ਜੀ। ਤੇ ਆਪਾਂ ਤੇਲ ਪਾ ਲਿਆ ਜੀ ਕੜਾਹੀ ਦੇ ਵਿੱਚ ਤੇ ਟਮਾਟਰ ਕੱਟ ਲਿਆ, ਕੱਟਣ ਲੱਗੇ ਸੀ। ਤੇ ਬਾਕੀ ਆਪਣੇ ਸਾਰਾ ਹੋਰ ਸਬਜ਼ੀ ਵੀ ਮਿਰਚਾਂ ਹਰੀਆਂ ਉਹ ਕੱਢ ਲਈਆਂ ਜੀ। ਤੇ ਸਬਜ਼ੀ ਆਪਾਂ ਕੱਟ ਕੇ ਕਰ ਲਈ ਤਿਆਰ। ਤੇ ਤੇਲ ਨੂੰ ਚੰਗੀ ਤਰ੍ਹਾਂ ਕਾੜ ਲਾਂਗੇ ਜੀ। ਤੇ ਮੀਂਹ ਵਿੱਚ ਦੀ ਹਟ ਜਾਂਦਾ ਜੀ, ਵਿੱਚ ਦੀ ਮੀਂਹ ਕਿਣਮਿਣ ਜਿਹੀ ਹੋਈ ਜਾ। ਤੇ ਫਿਰ ਕੱਪੜੇ ਧੋਣੇ ਨੂੰ ਮਨ ਨਹੀਂ ਕਰਿਆ ਜੀ। ਤੇ ਹੁਣ ਬਹੁਤ ਜ਼ਿਆਦਾ ਇਕੱਠੇ ਹੋਏ ਪਏ ਸੀ, ਅੱਜ ਆਪਾਂ ਕਿਹਾ ਚਲੋ ਧੋ ਹੀ ਦਿੰਦੇ ਆ ਕੱਪੜੇ। ਮਸ਼ੀਨ 'ਚ ਪਾ ਤੇ, ਤੇ ਭਾਂਡੇ ਨਹਾਣੇ ਵਾਲੇ ਪਏ ਆ, ਟੋਕਰੀ 'ਚ ਭਾਂਡੇ ਪਏ ਆ ਜੀ। ਤੇ ਹੁਣ ਆਪਾਂ ਇੰਨੇ ਆਪਣਾ ਤੇਲ ਗਰਮ ਹੁੰਦਾ, ਜਿਹੜੇ ਮੋਟੇ ਮੋਟੇ ਭਾਂਡੇ ਉਹ ਆਪਾਂ ਪਾ ਦਿੰਦੇ ਹਾਂ। ਤੇ ਬਸ ਆਟਾ ਗੁੰਨਾਂਗੇ ਜੀ, ਦੁਪਹਿਰ ਦਾ ਟਾਈਮ ਆ ਜੀ, ਆਪਣੇ ਸਵੇਰ ਵਾਲੇ ਭਾਂਡੇ ਸੀ, ਇਹ ਨਿਚੜ ਗਏ ਜੀ ਹੁਣ। ਤੇ ਬਸ ਹੁਣ ਤਾਂ ਜੀ ਖਾਣਾ ਪਕਾਉਣਾ ਅੰਦਰ ਬਾਹਰ ਦਾ ਕੰਮ ਹੈ ਜੀ, ਮਾੜਾ ਮੋਟਾ, ਬਾਹਰਲਾ ਤਾਂ ਬਿਲਕੁਲ ਵੀ ਨਹੀਂ ਜੀ, ਅੰਦਰ ਅੰਦਰਲਾ ਕੰਮ ਹੈ ਜੀ। ਤੇ ਬਾਹਰਲੀ ਜ਼ਿਆਦਾ ਤੇਲ ਥੋੜ੍ਹਾ ਜਿਹਾ ਪੈ ਗਿਆ ਜ਼ਿਆਦਾ, ਆਪਾਂ ਥੋੜ੍ਹਾ ਜਿਹਾ ਕੱਢ ਲਈਏ ਜੀ ਤੇਲ। ਤੇਲ ਆਪਣਾ ਕੜ ਗਿਆ ਜੀ। ਤੇ ਹੁਣ ਪਾ ਦਿੰਦੇ ਆਪਾਂ ਜੀਰਾ। ਥੋੜ੍ਹਾ ਜਿਹਾ ਪਾ ਦਿੰਦੇ ਆਪਾਂ ਮੇਥੀ ਦਾਣਾ। ਪਿਆਜ਼ ਤੇ ਲਸਣ, ਥੋੜ੍ਹਾ ਜਿਹਾ ਅਦਰਕ ਕੱਟਿਆ ਹੋਇਆ ਜੀ।
ਤੇ ਆਪਾਂ ਕੱਟ ਰਹੇ ਸੀ ਜੀ ਸਬਜ਼ੀ। ਆਪਾਂ ਕੱਟ ਰਹੇ ਸੀ ਜੀ ਤੋਰੀਆਂ ਦੀ ਸਬਜ਼ੀ ਤੇ ਹਰਦੀਪ ਕਹਿੰਦਾ ਮੈਂ ਤੋਰੀਆਂ ਦੀ ਸਬਜ਼ੀ ਖਾਂਦਾ ਨਹੀਂ, ਵੀ ਰਾਤ ਵੀ ਤੁਸੀਂ ਘੀਆ ਬਣਾਈ ਸੀ ਤੇ ਹੁਣ ਆਪਾਂ ਤੋਰੀਆਂ ਦੀ ਸਬਜ਼ੀ ਖਾਣੀ ਨਹੀਂ ਖਾਣੀ, ਕਿ ਪਾਣੀ ਹੋ ਗਿਆ ਤੇ ਵੀ ਮੈਂ ਨਹੀਂ ਖਾਂਦਾ ਸਬਜ਼ੀ ਤੋਰੀਆਂ ਦੀ। ਤੇ ਰਾਤ ਆਪਾਂ ਨਾ ਘੀਆ ਦੀ ਸਬਜ਼ੀ ਬਣਾਈ ਸੀ ਤੇ ਉਹਨੇ ਰਾਤ ਘੀਆ ਦੀ ਸਬਜ਼ੀ ਵੀ ਨਹੀਂ ਖਾਈ ਜੀ। ਤੇ ਹੁਣ ਆਪਾਂ ਉਸੀ ਵਾਸਤੇ ਨਾ, ਨਾਲੇ ਉਹਦਾ ਡੈਡੀ ਲੈ ਜਾਏਗਾ ਤੇ ਉਸੀ ਕਰਕੇ ਆਪਾਂ ਬਣਾ ਰਹੇ ਸੀ ਆਲੂ ਸ਼ਿਮਲਾ ਦੀ। ਤੇ ਲਓ ਜੀ, ਆਪਣਾ ਤੜਕਾ ਹੋ ਜਾਣ ਦੇ, ਹੁਣ ਆਪਾਂ ਗੁੰਨਾਂਗੇ ਆਟਾ ਜੀ। ਆਟਾ ਸਾਣ ਲਓ ਜੀ ਤੇ ਭਾਂਡੇ ਆਪਾਂ ਬਾਅਦ ਨੂੰ ਲਾ ਦਾਂਗੇ ਜੀ, ਨਾਲੇ ਪਰਾਤ ਧੋ ਦਾਂਗੇ ਤੇ ਨਾਲੇ ਭਾਂਡੇ ਲਾ ਦਾਂਗੇ। ਫਿਰ ਨਾ ਖੜਕਾ ਬਹੁਤ ਜ਼ਿਆਦਾ ਹੁੰਦਾ ਜੀ ਭਾਂਡਿਆਂ ਦਾ। ਆਟਾ ਗੁੰਨ ਕੇ ਆਪਾਂ ਰੱਖ ਦਈਏ ਜੀ। ਗੈਸ ਆਪਾਂ ਘੱਟ ਹੀ ਕਰਿਆ ਹੋਇਆ ਤੇ ਆਪਣਾ ਤੜਕਾ ਫੁੱਲ ਹੋ ਗਿਆ, ਗੈਸ ਮੈਂ ਫੁੱਲ ਕਰਤਾ ਸੀ ਉਹ। ਸੋਰੀ, ਪਹਿਲਾਂ ਆਪਾਂ ਘੱਟ ਕਰ ਦਈਏ ਗੈਸ। ਇੱਕ ਮਿੰਟ ਨਹੀਂ ਮੀਂਹ ਹਟਿਆ ਜੀ ਤੇ ਮਾੜਾ ਮੋਟਾ ਜਿਹਾ ਹਟਦਾ, ਫੇਰ ਪੈਣ ਲੱਗ ਜਾਂਦਾ ਜੀ। ਆਟਾ ਆਪਾਂ ਗੁੰਨ ਕੇ ਰੱਖ ਲਿਆ ਜੀ ਤੇ ਇੱਧਰ ਆਪਣਾ ਤੜਕਾ ਵੀ ਹੋ ਗਿਆ। ਲਾਲ ਟਮਾਟਰ ਪਾ ਕੇ ਤੇ ਆਪਾਂ ਨਾਲ ਲੱਗਦੀ ਨਮਕ ਪਾ ਦਿੰਦੇ ਜੀ। ਲੂਣ 2.5 ਕੁ ਚਮਚ ਪਾਵਾਂਗੇ ਜੀ। ਤੇ ਟਮਾਟਰ ਗਲ ਜਾਣਗੇ ਆਪਣੇ। ਆਟਾ ਆਪਾਂ ਡੱਬੇ 'ਚ ਕੱਢ ਕੇ ਰੱਖ ਲਿਆ ਤੇ ਪਰਾਤ ਦਿੱਤੀ ਆਪਾਂ ਧੋ। ਤੇ ਹੁਣ ਪਾ ਦਿੰਦੇ ਆਪਾਂ ਮਿਰਚਾਂ।
ਕੱਪੜੇ ਆਪਾਂ ਨਾ ਮਸ਼ੀਨ ਚੋਂ ਕੱਢ ਕੇ ਸੁਕਾ ਕੇ ਕੁਰਸੀ ਤੇ ਰੱਖ ਲਾਂਗੇ ਜੀ। ਜਦੋਂ ਮੀਂਹ ਹਟਿਆ ਤਾਂ ਆਪਾਂ ਨਾਲ ਲੱਗ ਚ ਪਾ ਦਾਂਗੇ। ਥੋੜ੍ਹੇ ਬਹੁਤੇ ਤਾਂ ਸੁੱਕਣਗੇ। ਬਹੁਤ ਜ਼ਿਆਦਾ ਹੋਏ ਪਏ ਸੀ ਇਕੱਠੇ ਵੀ, ਕੱਪੜੇ ਬਹੁਤ ਜ਼ਿਆਦਾ ਹੋ ਗਏ ਸੀ। ਲਓ ਜੀ, ਟਮਾਟਰ ਆਪਣੇ ਗਏ ਗਲ ਹੋ ਗਏ ਜੀ। ਤੇ ਹੁਣ ਪਾ ਲਾਂਗੇ ਆਪਾਂ ਹਲਦੀ ਇੱਕ ਚਮਚ। ਹਲਦੀ ਡੱਬੇ 'ਚ ਪਾਉਣੀ ਆ। ਆ ਦਰਵਾਜ਼ਾ ਕੌਣ ਖੋਲ ਰਿਹਾ? ਦਰਵਾਜ਼ੇ ਵੀ ਸਲਾਬੀ ਕਰਕੇ ਲੱਗਦੇ ਨਹੀਂ ਤੇ ਚਿਰੜ ਚਿਰੜ ਜੇ ਕਰਨ ਲੱਗ ਗਏ। ਚਲੋ ਜੀ, ਇੱਕ ਚਮਚ ਪਾ ਲਾਂਗੇ ਆਪਾਂ ਹਲਦੀ ਦਾ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਦੇਗੀ ਮਿਰਚ। ਲਓ ਜੀ, ਆਪਾਂ ਪਾ ਲਏ ਹੁਣ ਸ਼ਿਮਲਾ ਮਿਰਚ ਤੇ ਆਲੂ। ਅੱਧੀ ਕੁ ਕੌਲੀ ਪਾਵਾਂਗੇ ਜੀ ਆਪਾਂ ਪਾਣੀ ਦੀ। ਹਰਦੀਪ, ਮਸ਼ੀਨ ਨੂੰ ਦੁਬਾਰਾ ਇੱਕ ਵਾਰੀ ਹੋਰ ਚਲਾ ਦੇ, ਗੇੜਾ ਦੇ ਦੇ। ਬੰਦ ਕਰਿਆ? ਆਲੂ ਮੈਂ ਥੋੜ੍ਹਾ ਲਵਾ ਲੈਣੀ ਆ। ਟੂਟੀ ਆ ਗਈ ਜੀ, ਪਾਣੀ ਭਰਾਂਗੇ ਨਾਲੇ ਆਪਾਂ। ਅੱਧਾ ਕੁ ਗਲਾਸ ਪਾਤਾ ਆਪਾਂ ਪਾਣੀ ਦਾ। ਇੱਧਰ ਆਪਣੀ ਸਬਜ਼ੀ ਹੋ ਗਈ। ਇੰਨੇ ਆਪਾਂ ਕੱਢ ਕੇ ਆਉਂਦੇ ਕੱਪੜੇ। ਮਸ਼ੀਨ ਦੁਬਾਰੇ ਚਲਾਇਆ? ਨਾ ਨੀਚੇ ਲਓ ਜੀ, ਸਬਜ਼ੀ ਆਪਾਂ ਹੁਣ ਢੱਕ ਦਾਂਗੇ। ਪਾਣੀ ਆਪਾਂ ਅੱਧੀ ਕੁ ਕੌਲੀ ਪਾਈ ਜੀ, ਅੱਧਾ ਕੁ ਗਲਾਸ। ਤੇ ਉਸ ਤੋਂ ਬਾਅਦ ਬਣਾਵਾਂਗੇ ਜੀ ਆਪਾਂ ਰੋਟੀ। ਪਹਿਲਾਂ ਆਪਾਂ ਕੱਪੜਿਆਂ ਨੂੰ ਦੇਖ ਲਈਏ ਜੀ। ਤੇ ਆ ਬਰੀਕ ਬਰੀਕ ਪੈ ਰਿਹਾ ਜੀ ਮੀਂਹ, ਥੋੜ੍ਹੀ ਥੋੜ੍ਹੀ ਕਣ ਮਿਣ ਜਿਹੀ ਹੋ ਰਹੀ ਹੈ। ਆਹ ਦੇਖੋ। ਤੇ ਕੱਪੜੇ ਆਪਣੇ ਪਾਏ ਪਏ ਆ ਮਸ਼ੀਨ 'ਚ, ਤੇ ਜਦੋਂ ਸੁਕਾ ਕੇ ਆਪਾਂ ਕੁਰਸੀ ਤੇ ਰੱਖ ਦਾਂਗੇ, ਜਦੋਂ ਮੀਂਹ ਹਟਿਆ ਤੇ ਫਿਰ ਆਪਾਂ ਸੁੱਕਣੇ ਪਾ ਦਾਂਗੇ। ਤੇ ਫਿਰ ਆਪਣਾ ਰੋਟੀ ਆ ਗਈ, ਪਾਣੀ ਭਰ ਲਈਏ ਜੀ। ਲਓ ਜੀ, ਸਬਜ਼ੀ ਆਪਣੀ ਬਣ ਗਈ। ਇਧਰ ਆਪਣੇ ਭਾਂਡੇ ਵੀ ਆਪਾਂ ਲਾਤੇ ਸੀ ਜੀ, ਟੋਕਰੀ ਕਰਤੀ ਵਿਹਲੀ। ਤੇ ਟੋਕਰੀ ਬਹੁਤ ਜ਼ਿਆਦਾ ਵੱਡੀ ਹੈ ਜੀ, ਤੇ ਭਾਂਡੇ ਹੁੰਦੇ ਆ ਜੀ ਐਨੇ ਹੁੰਦੇ ਨਹੀਂ, ਥੋੜ੍ਹੇ ਹੁੰਦੇ ਆ ਭਾਂਡੇ, ਟੋਕਰੀ ਜ਼ਿਆਦਾ ਵੱਡੀ ਹੈ। ਤੇ ਗੈਸ ਕਰਤਾ ਆਪਾਂ ਬੰਦ, ਹਨਾ, ਸਬਜ਼ੀ ਬਣ ਗਈ ਤੇ ਬਣਾਵਾਂਗੇ ਜੀ ਬਾਅਦ ਮੇਂ ਰੋਟੀ। ਅਜੇ ਟਾਈਮ ਨਹੀਂ ਹੋਇਆ ਹਰਦੀਪ ਦੇ ਡੈਡੀ ਦਾ। ਤੇ ਆਪਾਂ ਆਟਾ ਗੁੰਨਿਆ ਸੀ ਜੀ, ਤੇ ਮਾੜਾ ਮੋਟਾ ਆਟਾ ਖਿੱਲਰ ਜਾਂਦਾ ਜੀ। ਤੇ ਆਹ ਜਿਹੜੀ ਆਪਣੀ ਸਬਜ਼ੀ ਸੀ ਜੀ, ਇਹ ਕੱਟਾਂਗੇ ਤੋਰੀਆਂ। ਬਸ ਹਰਦੀਪ ਕਰਕੇ ਆਪਾਂ ਚੁੱਪ ਕਰ ਗਏ ਜੀ, ਆਪਣੀ ਤਾਂ ਕੋਈ ਪਸੰਦ ਨਹੀਂ ਹੁੰਦੀ ਜੀ। ਤੇ ਜਿਵੇਂ ਬੱਚੇ ਕਹਿੰਦੇ ਆ ਉਵੇਂ ਬਣਾਉਣੀ ਪੈਂਦੀ ਹੈ ਜੀ ਸਬਜ਼ੀ। ਕਹਿੰਦਾ ਮੈਂ ਖਾਣੀ ਨਹੀਂ, ਰਾਤ ਤੁਸੀਂ ਘੀਆ ਬਣਾਈ ਸੀ, ਇਸ ਕਰਕੇ ਹੁਣ ਫਿਰ ਮੈਨੂੰ ਉਹੀ ਬਣਾਉਣੀ ਪਈ ਜੀ, ਆਲੂ ਸ਼ਿਮਲਾ। ਤੇ ਇਹ ਸਬਜ਼ੀ ਵੀ ਆਪਾਂ ਕੱਟ ਕੇ ਨਾ ਧੋ ਕੇ ਫਰਿੱਜ 'ਚ ਲਾ ਦਾਂਗੇ। ਤੇ ਇਹ ਮੰਗਾਈਆਂ ਸੀ ਆਪਾਂ ਹਰੀਆਂ ਮਿਰਚਾਂ, ਦੇਖੋ, ਹਾਏ ਹਾਏ, ਮੀਂਹ ਕਰਕੇ ਕਿੰਨੀਆਂ ਗਿੱਲੀਆਂ। ਤੇ ਆਪਾਂ ਇੱਥੇ ਹੀ ਖਿਲਾਰ ਕੇ ਨਾ ਪੱਖਾ ਚਲਾ ਦਾਂਗੇ ਰੋਟੀ ਤੋਂ ਬਾਅਦ, ਰਸੋਈ ਵਾਲੇ ਚਲਾ ਦਾਂਗੇ ਤੇ ਸੁੱਕ ਜਾਏਗਾ, ਮਿਰਚਾਂ ਜਿਹੀਆਂ ਸੁੱਕ ਜਾਣਗੀਆਂ। ਦੇਖਿਓ ਕਿੰਨੀਆਂ ਗਿੱਲੀਆਂ, ਡੰਡੀਆਂ ਤਾਂ ਐਨ ਗਿੱਲੀਆਂ ਪਈਆਂ ਪਾਣੀ ਵਰਗੀਆਂ। ਤੇ ਮੀਂਹ ਕਰਕੇ ਹੋ ਗਈਆਂ ਜੀ, ਹਨਾ, ਵਿੱਚ ਵਿੱਚ ਤਾਂ ਖਰਾਬ ਵੀ ਆ। ਚਲੋ ਆਪਾਂ ਫੇਰ ਹੱਥ ਮਾਰਾਂਗੇ, ਪਹਿਲਾਂ ਆਪਾਂ ਸਬਜ਼ੀ ਕੱਟ ਕੇ ਰੱਖ ਲਈਏ ਜੀ। ਤੇ ਜਿਹੜੇ ਭਾਂਡੇ ਸੀ ਜੀ ਆਪਣੇ ਥੋੜ੍ਹੇ ਜਿਹੇ, ਉਹ ਧੋ ਤੇ ਸਾਫ਼ ਕਰਤੇ ਆਪਾਂ। ਤੇ ਬਸ ਕੱਲੀ ਰੋਟੀ ਰਹਿ ਗਈ। ਤੇ ਕੱਪੜੇ ਆਪਾਂ ਮਸ਼ੀਨ ਚੋਂ ਕੱਢ ਆਂਦੇ ਜੀ, ਕੁਰਸੀ ਤੇ ਰੱਖ ਤੇ। ਜਿੰਨਾ ਚਿਰ ਉਹ ਭੂਰ ਜਿਹੀ ਪੈ ਰਹੀ ਹੈ ਜੀ, ਮੀਂਹ ਆ ਰਿਹਾ ਹਨਾ, ਓਨਾ ਚਿਰ ਤਾਂ ਆਪਾਂ ਸੁੱਕਣੇ ਨਹੀਂ ਪਾ ਸਕਦੇ। ਤੇ ਆਪਾਂ ਰੱਖ ਤੇ ਜੀ ਅੰਦਰ ਕੁਰਸੀ ਤੇ ਪੱਖਾ ਚਲਾਤਾ, ਮਾੜੇ ਮੋਟੇ ਸੁੱਕ ਜਾਣਗੇ ਜੀ। ਤੇ ਰੋਟੀ ਆਪਾਂ ਬਣਾ ਕੇ ਰੱਖ ਲਈ ਜੀ, ਤੇ ਬਸ ਰੋਟੀ ਚੋਪੜ ਕੇ ਡੱਬੇ 'ਚ ਪਾਉਣੀ ਆ ਟਿਫਨ 'ਚ। ਤੇ ਇੱਧਰ ਆਪਣੀਆਂ ਸੇਵੀਆਂ ਹੋ ਰਹੀਆਂ ਜੀ, ਸੇਵੀਆਂ ਰੱਖੀਆਂ ਸੀ ਥੋੜ੍ਹੀਆਂ ਜਿਹੀਆਂ, ਦੁੱਧ 'ਚ ਪਾਈਆਂ ਸੀ।
ਤੇ ਬਸ ਚੀਨੀ ਪਾਉਣੀ ਆ। ਤੇ ਪਹਿਲਾਂ ਆਪਾਂ ਰੋਟੀ ਟਿਫਨ ਚ ਪਾ ਦਈਏ ਜੀ, ਤੇ ਹਰਦੀਪ ਦੇ ਡੈਡੀ ਦਾ ਟਾਈਮ ਹੋ ਗਿਆ। ਤੇ ਤੋਰੀਆਂ ਆਪਾਂ ਕੱਟ ਕੇ ਧੋ ਕੇ ਫਰਿੱਜ ਚ ਲਾ ਤੀਆਂ। ਤੇ ਬਸ ਜੇ ਤਾਂ ਆਪਾਂ ਨੂੰ ਸ਼ਾਮ ਨੂੰ ਸਬਜ਼ੀ ਨਾਲ ਸਰ ਗਿਆ ਤਾਂ ਠੀਕ ਆ, ਨਹੀਂ ਆਪਾਂ ਸ਼ਾਮ ਨੂੰ ਬਣਾ ਲਾਂਗੇ ਤੋਰੀਆਂ ਜੀ। ਤੇ ਨਾਲੇ ਆਪਾਂ ਰੋਟੀ ਦੇ ਦਈਏ ਜੀ ਹਰਦੀਪ ਦੇ ਡੈਡੀ ਨੂੰ ਖਾਣੇ ਨੂੰ, ਤੇ ਨਾਲੇ ਆਪਾਂ ਟਿਫਨ ਚ ਪਾ ਦਈਏ। ਤੇ ਕਰਦੇ ਹਾਂ ਆਪਾਂ ਵੀਡੀਓ ਦਾ ਇੱਥੇ ਐਂਡ। ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਭੈਣ ਭਾਈ ਪਹਿਲੀ ਵਾਰ ਆਉਂਦੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ ਜੀ।